ਹਰ ਮਾ ਮਾਂ ਬਾਪ ਚਾਹੁੰਦਾ ਹੈ ਕਿ ਉਹਨਾਂ ਦਾ ਬੱਚਾ ਕੋਈ ਅਫਸਰ ਡਾਕਟਰ ਇੰਜੀਨੀਅਰ ਬਣੇ ਬਹੁਤ ਉੱਚੀ ਪਦਵੀ ਤੇ ਜਾਵੇ ਕੋਈ ਗੈਜਟਡ ਅਫਸਰ ਦੀ ਉਹਨੂੰ ਨੌਕਰੀ ਮਿਲੇ ਤੇ ਹਰ ਵਾਰ ਉਹ ਮਾ ਮਾਂ ਬਾਪ ਦੀ ਸੇਵਾ ਕਰੇ ਮਾ ਮਾਂ ਬਾਪ ਦਾ ਆਗਿਆਕਾਰੀ ਰਹੇ ਸਮਾਜ ਦੇ ਵਿੱਚ ਇੱਕ ਉਹਦੀ ਅਜਿਹੀ ਅਲੱਗ ਪਹਿਚਾਨ ਹੋਵੇ ਤਾਂ ਮਾਂ ਸਭ ਤੋਂ ਪਹਿਲਾਂ ਜਦੋਂ ਤੁਹਾਡਾ ਬੱਚਾ ਕੋਕ ਦੇ ਵਿੱਚੋਂ ਵੀ ਤਾਂ ਇੱਕੋ ਅਰਦਾਸ ਕਰਿਆ ਕਿ ਮੇਰਾ ਪੁੱਤ ਜਾਤੀ ਵਾਹਿਗੁਰੂ ਜੀ ਜੋ ਵੀ ਦੁਨੀਆ ਤੇ ਆਵੇ ਹੋ ਗੁਰਸਿੱਖ ਹੋਵੇ ਕਿਉਂਕਿ ਮਾਂ ਦੀ ਜੋ ਅਸੀਸ ਹੈ ਨਾ ਉਹ ਬੱਚੇ ਨੂੰ ਬਹੁਤ ਤਰਦੀ ਹੈ ਤੁਹਾਡੇ ਸੁਪਨੇ ਕਿਵੇਂ ਪੂਰੇ ਹੋ ਸਕਦੇ ਨੇ ਕਿਉਂਕਿ ਛੋਟੇ ਛੋਟੇ ਗਲਤੀਆਂ ਨੇ ਜਿੰਨਾ ਕਰਕੇ ਆਪਾਂ ਖੱਜਲਖੁਆਰ ਹੋ ਰਿਹਾ ਅਗਰ ਤੁਸੀਂ ਚਾਹੋ ਕਿਉਂਕਿ ਮਾਂ-ਬਾਪ ਜਿੱਦਾਂ ਦਾ ਚਾਹਣ ਉਦਾਂ ਦਾ ਆਪਣੇ ਬੱਚੇ ਨੂੰ ਬਣਾ ਸਕਦੇ ਆ ਪਰ ਥੋੜਾ ਜਿਆ ਤੁਹਾਨੂੰ ਸੰਭਲ ਕੇ ਚੱਲਣਾ ਪਵੇਗਾ ਉਹ ਕਿਵੇਂ ਆਓ ਤੁਹਾਨੂੰ ਦੱਸ ਦਿਆਂ ਵੀਡੀਓ ਚੰਗੀ ਲੱਗੀ ਤਾਂ ਅੱਗੇ-ਅੱਗੇ ਸ਼ੇਅਰ ਜ਼ਰੂਰ ਕਰਿਓ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਤੁਹਾਡੇ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਕਿੜੇ ਤੇ ਬਰਕਤਾਂ ਲੈ ਕੇ ਆਉਣ। ਬਹੁਤ ਭੈਣ ਭਰਾ ਮੈਨੂੰ ਮੈਸੇਜ ਕਰਦੇ ਨੇ ਕਿ ਦੀਦੀ ਅਸੀਂ ਆਪਣੇ ਬੱਚਿਆਂ ਤੋਂ ਬਹੁਤ ਦੁਖੀ ਆ। ਮੈਂ ਕੱਲ ਹੈਰਾਨ ਹੋ ਗਈ ਤੇ ਮੈਨੂੰ ਇੱਕ ਭੈਣ ਨੇ ਮੈਸੇਜ ਕੀਤਾ ਕਿ ਦੀਦੀ ਮੇਰਾ ਬੇਟਾ 4 ਸਾਲ ਦਾ ਹੈ ਤੇ ਉਹ ਮੇਰੀ ਗੱਲ ਕੋਈ ਨਹੀਂ ਸੁਣਦਾ। ਸਭ ਤੋਂ ਪਹਿਲੀ ਗੱਲ ਤਾਂ ਇੱਕ ਗੱਲੋਂ ਮੈਨੂੰ ਨਾ ਉਸ ਭੈਣ ਤੇ ਗੁੱਸਾ ਵੀ ਆਇਆ ਤੇ ਇੱਕ ਗੱਲ ਨੂੰ ਮੈਨੂੰ ਉਸ ਭੈਣ ਤੇ ਤਰਸ ਵੀ ਆਇਆ ਕਿਉਂਕਿ 4 ਸਾਲ ਦਾ ਬੱਚਾ ਨੂੰ ਨਹੀਂ ਪਤਾ ਕਿ ਇਹ ਕੀ ਸਹੀ ਹੈ ਕਿ ਗਲਤ ਹੈ 4 ਸਾਲ ਦੇ ਬੱਚੇ ਨੂੰ ਆਪ ਘੂਰ ਕੇ ਤੇ ਥੱਪੜ ਲਗਾ ਕੇ ਵੀ ਸੁਧਾਰ ਦਾਂਗੇ ਫਿਰ ਵੀ ਉਹ ਸੁਧਰ ਜਾਏਗਾ ਅਗਰ ਆਪ 40 ਸਾਲ ਦੇ ਬੱਚੇ ਨੂੰ ਵੀ ਇੰਨੀ ਖੁੱਲ੍ਹ ਦੇ ਰੱਖੀਏ ਵੀ ਉਹ ਆਪਣੀ ਸੁਣਦਾ ਨਹੀਂ ਹੈਗਾ ਮਾਪੇ ਤਾਂ ਤੁਸੀਂ ਸੋਚੋ ਵੀ ਵੱਡਾ ਹੋ ਕੇ ਉਹ ਕੀ ਕਰੂਗਾ ਤੇ ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਕਿ ਮੇਰੀ ਬੀਟੀ ਐ ਜਿਹੜੀ ਅੱਜ ਕੱਲ ਨੂੰ ਨਾ ਮਾਪੇ ਬਾਪ ਨਾ ਪੁੱਤਾਂ ਨਾਲੋਂ ਜ਼ਿਆਦਾ ਕੁੜੀਆਂ ਤੋਂ ਜ਼ਿਆਦਾ ਤੰਗ ਆਏ ਪਏ ਆ ਕਿਉਂਕਿ ਲੜਕੀਆਂ ਇੰਨੀਆਂ ਜ਼ਿਆਦਾ ਆਪਾਂ ਹਾਂ ਵੀ ਪੁੱਤਾਂ ਦੇ ਬਰਾਬਰ ਨੇ ਪੁੱਤਾਂ ਦੇ ਬਰਾਬਰ ਨੇ ਘਰ ਘਰ ਕੇ ਨਾ ਆਪਾਂ ਇੰਨੀਆਂ ਸਿਰ ਤੇ ਬਿਠਾ ਲੀਆਂ ਕਿ ਉਹ ਬਿਲਕੁਲ ਵੀ ਨਹੀਂ ਸੁਣਦੀਆਂ ਹਰ ਇੱਕ ਗੱਲ ਦੇ ਵਿੱਚ ਨਾ ਆਪਣੀ ਮਨਮਾਨੀ ਕਰਨੀ ਹਰ ਇੱਕ ਗੱਲ ਦੇ ਵਿੱਚ ਵੱਡਿਆਂ ਨੂੰ ਬੇਇੱਜ਼ਤ ਕਰਨਾ ਹਰ ਇੱਕ ਗੱਲ ਦੇ ਵਿੱਚ ਆਪਣਾ ਜੋ ਵੀ ਮੈਂ ਕਰਨਾ ਵੀ ਉਹੀ ਕਰਨਾ ਤੁਸੀਂ ਸੋਚੋ ਵੀ ਜਦ ਉਹ ਮਾਪੇ ਦੀ ਨਹੀਂ ਸੁਣਦੇ ਤਾਂ ਬਗਾਨੇ ਘਰ ਜਾ ਕੇ ਉਹ ਆਪਣੇ ਪਤੀ ਦੀ ਆਪਣੇ ਸੱਸੋਰੇ ਦੀ ਕਿਵੇਂ ਸੁਣਨਗੀ ਆਪਾਂ ਇੱਕ ਬਗਾਨੇ ਘਰ ਨੂੰ ਦੋਸ਼ ਦੇ ਦਿੰਨੇ ਆ ਵੀ ਹਾਂ ਉਹਨਾਂ ਨੇ ਜਦੋਂ ਲੜਕੀ ਫਾਹ ਲੈ ਕੇ ਮਰ ਜਾਂਦੀ ਹੈ ਵੀ ਹਾਂ ਉਹਨਾਂ ਨੇ ਦਹੇਜ ਮੰਗ ਲਿਆ ਜੀ ਉਹ ਸਤੋਂ ਐ ਕਰਦੇ ਸੀ ਉਹ ਸਤੋਂ ਐ ਕਰਦੇ ਸੀ ਪਰ ਆਪਾਂ ਨੂੰ ਪਤਾ ਹੁੰਦਾ ਕਿ ਵੀ ਮੇਰੀ ਔਲਾਦ ਕਹੀ ਚੀਏ ਜਿਹੜੀਆਂ ਸੰਸਕਾਰੀ ਈਆਂ ਹੁੰਦੀਆਂ ਨੇ ਉਹ ਕਦੇ ਵੀ ਅਜਿਹਾ ਕਦਮ ਨਹੀਂ ਚੁੱਕਦੀਆਂ ਉਹ ਉਦੋਂ ਚੁੱਕਦੀਆਂ ਨੇ ਜਦੋਂ ਕਿ ਹੱਦ ਹੋ ਜਾਂਦੀ ਹੈ ਹੁਣ ਤਾਂ ਛੋਟੀਆਂ ਛੋਟੀਆਂ ਗੱਲਾਂ ਤੇ ਤਲਾਕ ਛੋਟੀਆਂ ਛੋਟੀਆਂ ਗੱਲਾਂ ਦੀ ਮੈਂ ਤੇਰੇ ਨਾਲ ਨਹੀਂ ਰਹਿਣਾ ਇਹ ਲੜਕੀਆਂ ਨੂੰ ਵਿਗਾੜਨ ਦੇ ਵਿੱਚ ਨਾ 99% ਹੱਥ ਮਾਮਾਂ ਦਾ ਕਿਉਂਕਿ ਜਦੋਂ ਕੋਈ ਛੋਟੀ ਜੀ ਗੱਲ ਉਹ ਦੱਸਦੀਆਂ ਨੇ ਵੀ ਮੇਰੇ ਸਹੁਰੇ ਘਰ ਇਹ ਹੋਇਆ ਇਹ ਹੋਇਆ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਕਰਦੇ ਵਿੱਚ ਚੱਲਦੀ ਆ ਉਹ ਸਾਰੀ ਫੋਨ ਤੇ ਆਪਣੀਆਂ ਮਾਮਾਂ ਨੂੰ ਦੱਸੀ ਜਾਂਦੀ ਹੈ ਤੇ ਮਾਮਾਂ ਕਹਿੰਦੀਆਂ ਨੇ ਤੂੰ ਕਿਉਂ ਚਲਦੀ ਆ ਤੈਨੂੰ ਅਸੀਂ ਪੜਾਇਆ ਲਖਾਇਆ ਤੈਨੂੰ ਇਹਦੇ ਵਾਸਤੇ ਦਿੱਤਾ ਤੈਨੂੰ ਇਹ ਵੀ ਇਹ ਜਦੋਂ ਸਿੱਖਿਆ ਤੁਸੀਂ ਦੇਵੋਗੇ ਨਾ ਤਾਂ ਉਥੇ ਇਹ ਸੋਚਿਆ ਕਰੋ ਵੀ ਤੁਹਾਡੀਆਂ ਜਿਹੜੀਆਂ ਨੂਹਾਂ ਨੇ ਉਹ ਵੀ ਕਿਸੇ ਦੀਆਂ ਧੀਆਂ ਨੇ ਤਾਂ ਪਲੀਜ਼ ਮੇਰੀ ਹੱਥ ਵਨ ਕੇ ਬੇਨਤੀ ਹੈ ਕਿ ਬਹੁਤ ਵੱਡਾ ਹੱਥ ਹੈ ਮਾਵਾਂ ਦਾ ਆਪਣੀਆਂ ਧੀਆਂ ਦਾ ਘਰ ਉਜਾੜਨ ਦੇ ਵਿੱਚ ਜਦੋਂ ਤੁਹਾਡੀ ਧੀ ਤੁਹਾਨੂੰ ਇਹ ਗੱਲ ਦੱਸਦੀ ਆ ਤਾਂ ਉਸ ਨੂੰ ਪਿਆਰ ਨਾਲ ਸਮਝਾਓ ਵੀ ਪੁੱਤ ਤੂੰ ਆਪਦੇ ਪਰਿਵਾਰ ਨੂੰ ਪਿਆਰ ਨਾਲ ਇੱਜ਼ਤ ਦੇ ਨਾਲ ਉਹਨਾਂ ਨੂੰ ਆਪਦੇ ਅੰਡਰ ਕਰ ਸਕਦੇ ਜਿਵੇਂ ਕਹਿੰਦੇ ਹੁੰਦੇ ਸੀ ਬਜ਼ੁਰਗ ਕਹਿੰਦੇ ਜੇ ਪਰਿਵਾਰ ਆਪਣੇ ਮਗਰ ਲੱਗਦਾ ਹੋਵੇ ਤਾਂ ਆਪਣੇ ਲਗਾ ਲਓ ਨਹੀਂ ਫਿਰ ਉਹਨਾਂ ਦੇ ਮਗਰ ਲੱਗ ਕੇ ਚੱਲੋ ਜਿੱਥੇ ਕੋਈ ਗਲਤ ਕੰਮ ਹੁੰਦਾ ਹੋਵੇ ਉੱਥੇ ਹੋ ਸਕਦਾ ਹੈ ਵੀ ਹਾਂ ਆਪਾਂ ਨੂੰ ਉਸ ਦੇ ਖਿਲਾਫ ਖੜਾ ਹੋਣਾ ਪਵੇ ਮੈਂ ਇਹ ਨਹੀਂ ਕਹਿੰਦੀ ਵੀ ਹਰ ਘਰ ਦੇ ਵਿੱਚ ਬਜ਼ੁਰਗ ਸਹੀ ਹੁੰਦੇ ਨੇ। ਕਈ ਘਰਾਂ ਦੇ ਵਿੱਚ ਬਜ਼ੁਰਗਾ ਵੀ ਬਹੁਤ ਜ਼ਿਆਦਾ ਨਾਜਾਇਜ਼ ਵੀ ਤੰਗ ਕਰਦੇ ਆ ਹਨ। ਲੜਕੀਆਂ ਮਤਲਬ ਕਿ ਜਿਹੜੀਆਂ ਸੱਸਾਂ ਨੇ ਉਹ ਵੀ ਬਸ ਹਰ ਟਾਈਮ ਆ ਕਹਿੰਦੇ ਨੇ ਵੀ ਇਹ ਸਾਡੇ ਰੋਗ ਚੱਲੇ। ਕਈ ਵਾਰੀ ਨਣਾਣਾ ਆ ਕੇ ਵੀ ਘਰ ਦੇ ਵਿੱਚ ਆਪਣੀ ਲਾਣੇਦਾਰੀ ਕਰਦੀਆਂ ਰਹਿੰਦੀਆਂ ਨੇ। ਕਈ ਵਾਰੀ ਸੌਰੇ ਵੀ ਇਦਾਂ ਵੀ ਹੁੰਦਾ ਰਹਿੰਦਾ ਵੀ ਇਹ ਨਹੀਂ ਹੈਗਾ ਵੀ ਹਰ ਇੱਕ ਚੀਜ਼ ਦਾ ਕਹਿੰਦੇ ਤਾੜੀ ਦੋ ਹੱਥਾਂ ਨਾਲ ਵੱਜੇ, ਇੱਕ ਨਾਲ ਨਹੀਂ ਵੱਜਦੀ। ਪਰ ਕੋਸ਼ਿਸ਼ ਕਰਿਆ ਕਰੋ ਕਿ ਜਿੱਥੋਂ ਤੱਕ ਹੋ ਸਕੇ ਗੱਲ ਨੂੰ ਨਿਮੇੜਨ ਦੀ ਖੁਦ ਸਮਝਣ ਦੀ ਵੀ ਕਿ ਕਸੂਰ ਮੇਰੇ ਚ ਹੈ ਜਾਂ ਅਗਲੇ ਚ ਵੀ ਇਦਾਂ ਥੋੜਾ ਜਿਹਾ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਚਲੋ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਵੇਂ ਆਪਣੇ ਬੱਚੇ ਨੇ ਛੋਟੇ ਬੱਚੇ ਨੇ ਦੇਖੋ ਅੱਗੇ ਜਿਹੜੇ ਮਾਂ ਪੁਰਖ ਜਿਹਾ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਜਦੋਂ ਕਿ ਇੱਕ ਸਾਲ ਤੋਂ ਲੈ ਕੇ 10 ਸਾਲ ਤੱਕ ਬੱਚੇ ਨੂੰ ਪਿਆਰ ਨਾ ਸਮਝਾਓ ਕਿਉਂਕਿ ਬੱਚਾ ਜੋ ਮਾਂ ਬਾਪ ਕਰਦੇ ਨੇ ਉਹੀ ਬੱਚਾ ਸਿੱਖਦਾ ਹੈ ਮਾਂ ਜਿੱਧਰ ਨੂੰ ਮੋੜਨਾ ਚਾਹੇ ਬੱਚੇ ਨੂੰ ਉਧਰ ਮੋੜ ਸਕਦੀ ਹੈਗੀ ਇਹ ਨਹੀਂ ਹੁੰਦਾ ਜਿਵੇਂ ਆਪਾਂ ਕਹੀਏ ਵੀ ਹਾਂ ਛੋਟਾ ਬੱਚਾ ਨਹੀਂ ਹੁੰਦਾ ਤੁਸੀਂ ਮੇਰੇ ਕੋਲੇ 1000 ਬੱਚਾ ਲਿਆ ਦਿਓ ਮੈਂ 1000 ਨੂੰ ਵੀ ਬਦਲ ਕੇ ਦਿਖਾ ਦੂੰਗੀ ਦੇਖੋ ਇਹ ਇੱਕ ਮਾਂ ਦੀ ਇੱਕ ਕਲਾ ਹੁੰਦੀ ਹੈ ਮੇਰੇ ਬੱਚੇ ਨੇ ਜਿਹੜੇ ਪੈਨਪੜਾ ਜਾਣਦੇ ਨੇ ਤੁਹਾਨੂੰ ਪਤਾ ਹੈ ਵੀ ਮੇਰੀ ਗੁੜੀ ਹੈ ਜਿਹੜੀ ਉਹ ਐਮਬੀਬੀਐਸ ਦੀ ਤਿਆਰੀ ਕਰ ਰਹੀ ਹੈ ਮੈਡੀਕਲ ਉਹਨੇ ਕਲੀਅਰ ਕਰ ਲਈ ਹੈਗੀ ਤੇ ਬੇਟਾ ਮੇਰਾ 9th ਕਲਾਸ ਦੇ ਵਿੱਚ ਹੈਗਾ ਤੁਸੀਂ ਮੇਰੇ ਬੇਟੇ ਨੂੰ ਜਦ ਲਾਈਵ ਦੇ ਵਿੱਚ ਦੇਖਿਆਗਾ ਵੀ ਇਦਾਂ ਨਹੀਂ ਹੁੰਦਾ ਵੀ ਬੱਚੇ ਨੂੰ ਮਾਂ ਦੇ ਸੰਸਕਾਰ ਬਹੁਤ ਜ਼ਿਆਦਾ ਘਰ ਦੇ ਤੁਹਾਡਾ ਮਾਹੌਲ ਬੱਚੇ ਤੇ ਬਹੁਤ ਜ਼ਿਆਦਾ ਅਸਰ ਕਰਦਾ ਵੀ ਮੈਂ ਇਹ ਨਹੀਂ ਕਹਿੰਦੀ ਵੀ ਬੱਚੇ ਮਾਡਰਨ ਨਹੀਂ ਹੋਣੇ ਚਾਹੀਦੇ ਬੱਚੇ ਮੇਰੇ ਵੀ ਬਹੁਤ ਮਾਡਰਨ ਨੇ ਸਾਰਾ ਕੁਝ ਹੈਗਾ ਪਰ ਬੱਚਿਆਂ ਦੇ ਜਿਹੜੇ ਸੰਸਕਾਰ ਨੇ ਨਾ ਉਹ ਆਪਾਂ ਨੂੰ ਅਜਿਹੀ ਦੇਣੇ ਚਾਹੀਦੇ ਨੇ ਕਿ ਉਹ ਬਾਹਰ ਜਿੱਥੇ ਮਰਜ਼ੀ ਫੇਰਨ ਪਰ ਉਹ ਆਪਣੇ ਮਾਪੇ ਦਾ ਜਿਹੜਾ ਕਿ ਇੱਕ ਦੋਸਤ ਦਾ ਹੈ ਤਰੀਕਾ ਆਪਣੇ ਬੱਚਿਆਂ ਦੇ ਨਾਲ ਰੱਖੋ ਵੀ ਜੋ ਵੀ ਗੱਲ ਹੋਵੇ ਤੁਹਾਡਾ ਬੱਚਾ ਤੁਹਾਡੇ ਨਾਲ ਸ਼ੇਅਰ ਕਰੇ ਮੇਰੀ ਬੇਟੀ ਜਦੋਂ ਪੜਨ ਜਾਂਦੀ ਹੈ ਟਿਊਸ਼ਨ ਤੇ ਹੁੰਦੀ ਹੈ ਉਸ ਟਾਈਮ ਵੀ ਉਹ ਮੈਨੂੰ ਫੋਨ ਕਰਕੇ ਦੱਸੂਗੀ ਮੰਮਾ ਆ ਗੱਲ ਇਹ ਹੋਈ ਏ ਟਿਊਸ਼ਨ ਤੇ ਇਦਾਂ ਵੀ ਇੱਕ ਦੋਸਤ ਦੇ ਤਰੀਕੇ ਨਾਲ ਵੀ ਬੱਚੇ ਨਾਲ ਰਹੋ ਤੇ ਇੱਕ ਮਾਪੇ ਦਾ ਬੱਚੇ ਮੇਰੇ ਇੰਨਾ ਜ਼ਿਆਦਾ ਮੇਰੇ ਤੋਂ ਵੀ ਡਰਦੇ ਵੀ ਨੇ ਵੀ ਮੰਮਾ ਨੂੰ ਜੇ ਇਹ ਗੱਲ ਇਦਾਂ ਹੋ ਗਈ ਦੱਸਣਗੇ ਵੀ ਤੇ ਉਸ ਗੱਲ ਤੋਂ ਡਰਨਗੇ ਵੀ ਹਾਂ ਮੰਮਾ ਨੇ ਇਸ ਗੱਲ ਤੋਂ ਸਾਨੂੰ ਮਨਾ ਕੀਤਾ ਇਹ ਅਸੀਂ ਨਹੀਂ ਕਰਾਂਗੇ ਤਾਂ ਸਿਰਫ ਅੱਜ ਤੱਕ ਦੇਖੋ ਮੇਰੇ ਬੱਚੇ ਇੱਡੇ ੜੇ ਹੋ ਗਏ ਮੈਂ ਅੱਜ ਤੱਕ ਕਦੇ ਆਪਣੇ ਬੱਚੇ ਤੇ ਹੱਥ ਨਹੀਂ ਚੱਕਿਆ ਬਈ ਸਿਰਫ ਅੱਖਾਂ ਦੀ ਘੂਰਤ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਮੰਮਾ ਕੀ ਕਹਿਣਾ ਚਾਹੁੰਦੀ ਆ ਤਾਂ ਪਲੀਜ਼ ਥੋੜਾ ਜਿਹਾ ਨਾ ਮਾਮਾ ਆਪਦੇ ਫਰਜ਼ਾਂ ਨੂੰ ਪਛਾਣੋ ਇਹ ਨਾ ਸਮਝੋ ਵੀ ਹਾਂ ਸਾਰਾ ਦਾ ਬਸ ਮੇਰੀ ਤਾਂ ਇਹੀ ਡਿਊਟੀ ਹੈ ਵੀ ਮੈਂ ਆਪਦਾ ਮੇਕਅਪ ਕਰ ਲਿਆ ਜਾਂ ਮੈਂ ਫੋਨ ਚਲਾ ਲਿਆ ਜਾਂ ਮੈਂ ਤਾਂ ਵੀ ਇਹ ਚੀਜ਼ਾਂ ਨਾ ਕਰੋ ਦੇਖੋ ਕੰਮ ਸਾਰੇ ਕਰਦੇ ਨੇ ਜੇ ਹੁਣ ਕਹੋ ਵੀ ਹਾਂ ਪਤ ਨਹੀਂ ਵੀ ਕਹਿਣ ਤੋਂ ਭਾਵੇਂ ਵੀ ਇਹ ਨਹੀਂ ਹੈਗਾ ਵੀ ਕਮਾਈ ਕਰਨ ਵਾਲਾ ਜਾਂ ਜੋਬ ਕਰਨ ਵਾਲੀਆਂ ਲੇਡੀਜ਼ ਨੇ ਉਹ ਆਪਣੇ ਪਰਿਵਾਰ ਨੂੰ ਆਪਣੇ ਬੱਚੇ ਨੂੰ ਨਹੀਂ ਸੰਭਾਲ ਸਕਦੇ ਸੰਭਾਲ ਸਕਦੇ ਨੇ ਪਰ ਉਹਨਾਂ ਨੂੰ ਥੋੜਾ ਜਿਹਾ ਰੂਟੀਨ ਦੇ ਨਾਲ ਚੱਲਣਾ ਪਵੇਗਾ ਸਭ ਤੋਂ ਮੇਨ ਗੱਲ ਤੁਸੀਂ ਕਰ ਸਵੇਰੇ ਜਦੋਂ ਤੁਸੀਂ ਉੱਠਦੇ ਹੋ ਨਾ ਜਦੋਂ ਆਪਣੇ ਆਲੇ ਦੁਆਲੇ ਦਾ ਬੱਚੇ ਜਿਹੜੇ ਛੋਟੇ ਬੱਚੇ ਨੇ ਨਾ ਜਿਉ ਪਿਆਰ ਨਾਲ ਨਹੀਂ ਸਮਝਦਾ ਕਿ 10 ਸਾਲ ਤੋਂ ਲੈ ਕੇ 15 ਸਾਲ ਤੱਕ ਉਹ ਤੇ ਸਿੱਤਰ ਪ੍ਰੇਡ ਦੇ ਨਾਲ ਸਮਝਾਓ ਕਿਉਂਕਿ ਜਦੋਂ ਆਪਾਂ ਪੜਦੇ ਹੁੰਦੇ ਸੀ ਜਿਹੜੇ 40 ਦੇ ਮੇਰੇ ਹਾਂ ਏਜ ਦੇ ਨੇਗੇ ਟੀਚਰ ਵੀ ਜੁੱਤੀਆਂ ਦੇ ਨਾਲ ਪੜਾਉਂਦੇ ਸੀਗੇ ਜੇ ਬੱਚਾ ਗਲਤੀ ਕਰਦਾ ਸੀ ਤਾਂ ਪੇਰੈਂਟਸ ਵੀ ਅੱਜ ਕੱਲ ਤਾਂ ਕਹਿਣਗੇ ਜੇ ਥੱਪੜ ਮਾਰਿਆ ਜੀ ਮੇਰੇ ਬੱਚੇ ਦੇ ਤਾਂ ਦੌਰਾ ਪੈ ਜਾਊਗਾ ਦੇਖੋ ਇਹ ਚੀਜ਼ ਕੁਛ ਨਹੀਂ ਹੋਣ ਵਾਲੀ ਦੂਸਰੀ ਗੱਲ ਮੈਂ ਇਹ ਨਹੀਂ ਕਹਿੰਦੀ ਵੀ ਬੱਚਿਆਂ ਨੂੰ ਕੁੱਟ-ਕੁੱਟ ਕੇ ਹੀ ਸੁਧਾਰੋ ਅਗਰ ਬੱਚਾ ਨਹੀਂ ਮੰਨ ਰਿਹਾ ਉਸ ਗੱਲ ਨੂੰ ਜਿੱਦ ਕਰਦਾ ਹਰ ਟਾਈਮ ਜਿੱਦ ਕਰਦਾ ਕਈ ਬੱਚੇ ਮੈਂ ਦੇਖੇ ਨੇ ਤਾਂ ਉਸ ਨੂੰ ਥੋੜਾ ਜਿਹਾ ਸਖਤੀ ਦੇ ਨਾਲ ਘੂਰੋ ਕਹਿਣ ਤੋਂ ਮੇਰਾ ਭਾਵ ਹੈ ਵੀ ਉਹਨੂੰ ਇੰਨਾ ਘੂਰੋ ਵੀ ਜਿਹੜਾ ਬੱਚਾ ਦੁਬਾਰਾ ਤੁਹਾਡੇ ਤੋਂ ਉਹ ਜਿੱਦ ਕਰਨ ਦੀ ਹਿੰਮਤ ਨਾ ਕਰੇ ਅਗਰ ਮਾਂ ਘੂਰ ਰਹੀ ਹੈ ਤਾਂ ਪਿਓ ਨੂੰ ਕਦੇ ਸਹਿ ਨਹੀਂ ਦੇਣੀ ਚਾਹੀਦੀ ਪਿਓ ਘੂਰ ਰਿਹਾ ਤਾਂ ਮਾਂ ਨੂੰ ਕਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ ਦਾਦਾ ਘੂਰ ਰਿਹਾ ਤਾਂ ਵੀ ਮਾਂ-ਬਾਪ ਨੂੰ ਇਹ ਨਹੀਂ ਹੋਣ ਚਾਹੀਦਾ ਪਤਾ ਅੱਜ ਕੱਲ ਕੀ ਕਹਿੰਦੇ ਨੇ ਜੇ ਦਾਦਾ ਕੁਝ ਕਹਿ ਰਿਹਾ ਲੱਗ ਤੈਨੂੰ ਬੜਾ ਪਤਾ ਅੱਜ ਕੱਲ ਦੇ ਜ਼ਮਾਨੇ ਦਾ ਸਾਡਾ ਬੱਚਾ ਹੈ ਸਾਨੂੰ ਪਤਾ ਸੀ ਕਿਵੇਂ ਪਾਲ ਉਹਨਾਂ ਨੇ ਵੀ ਤੁਹਾਡੇ ਜਿਹੜੇ ਆਦਮੀ ਨੇ ਤੁਹਾਡੇ ਜਿਹੜੇ ਖਸਮ ਨੇ ਉਹਨਾਂ ਨੂੰ ਵੀ ਉਹਨਾਂ ਨੇ ਹੀ ਪਾਲਿਆ ਹੋਇਆ ਜਿਹੜੇ ਤੁਸੀਂ ਅੱਜ ਆਪ ਕਹਨੇ ਵੀ ਹਾਂ ਮੇਰਾ ਬੱਚਾ ਮੇਰਾ ਆਦਮੀ ਉਹ ਉਹਨਾਂ ਦੇ ਉਸੇ ਤਰੀਕੇ ਨਾਲ ਹੀ ਪਾਲਿਆ ਹੋਇਆ ਜਿਵੇਂ ਆਪਾਂ ਪਾਲ ਰਹੇ ਹਾਂ ਕਦੇ ਵੀ ਇਹ ਚੀਜ਼ ਨਾ ਕਰ ਕਰੋ ਮਾਪੇ ਜਿਹੜੇ ਦਾਦਾ ਦਾਦੀ ਹੁੰਦੀ ਨੇ ਨਾ ਉਹ ਬੱਚਿਆਂ ਦੇ ਦੁਸ਼ਮਣ ਨਹੀਂ ਹੁੰਦੀ ਆਪਾਂ ਨੇ ਨਾ ਅੱਜ ਕੱਲ ਜਿਆਦਾ ਪੱਟੀ ਮੇਸ ਇਸੇ ਕਰਕੇ ਹੋਈ ਹੈ ਕਿਉਂਕਿ ਆਪਾਂ ਦਾਦਾ ਦਾਦੀ ਦੇ ਕੋਲੇ ਤਾਂ ਬੱਚਿਆਂ ਨੂੰ ਲੱਗਣੀ ਨਹੀਂ ਦਿੰਦੇ ਅੱਧਿਆ ਮੈਂ ਲੇਡੀਜ਼ ਦੇਖੀਆਂ ਨੇ ਪਹਿਣਾ ਦੇਖੀਆਂ ਨੇ ਕਹਿਣੀਆਂ ਜੇ ਇਹ ਦਾਦਾ ਦਾਦੀ ਦਾ ਕੋਲੇ ਵਾਗੇ ਤਾਂ ਉਹਨਾਂ ਦੀ ਮੂਹ ਕਰਨ ਲੱਗ ਜੂਗਾ ਸਾਡਾ ਤਾਂ ਮੂਹ ਹੀ ਛੜ ਦੂਗਾ ਇਹ ਕਿੱਥੋਂ ਦੀਆਂ ਗੱਲਾਂ ਨੇ ਤੁਹਾਡੀਆਂ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਦੇਖੋ ਇਹ ਤੁਸੀਂ ਆਪਣੇ ਆਪ ਹੀ ਕੰਡੇ ਬੀਜ ਰਹੇ ਹੋ ਆਪਣੇ ਵਾਸਤੇ ਮੇਰੀਆਂ ਗੱਲਾਂ ਚਾਹੀ ਤੁਹਾਨੂੰ ਪੜਵੀਆਂ ਲੱਗਣ ਪਰ ਇਹੇ ਕੰਡੇ ਤੁਹਾਡੇ ਰਸਤੇ ਦੇ ਵਿੱਚ ਬੀਜ ਰਹੇ ਨੇ ਇਹਨਾਂ ਨੂੰ ਤੁਹਾਨੂੰ ਖੁਦ ਹੀ ਚੁਗਣਾ ਪਵੇਗਾ ਆਕਰ ਤੁਹਾਡਾ ਬੱਚਾ ਤੁਹਾਡੇ ਤੋਂ ਡਰੇਗਾ ਤੁਹਾਡੇ ਠੀਕ ਹੈ ਮੈਂ ਇਹ ਨਹੀਂ ਕਹਿੰਦੀ ਵੀ ਬੱਚੇ ਨੂੰ ਸਾਰੇ ਡਰਾ ਕੇ ਜਿਵੇਂ ਹੁਣ ਮੈਂ ਘੋਰਤਾ ਤੇ ਮੇਰੇ ਹਸਬੰਡ ਜੀ ਉਸ ਟਾਈਮ ਨਹੀਂ ਬੋਲਣਗੇ ਉਸ ਤੋਂ ਬਾਅਦ ਉਹ ਸਮਝਾਉਂਦੇ ਆ ਬੱਚਿਆਂ ਨੂੰ ਵੀ ਜੇ ਤੁਸੀਂ ਆ ਚੀਜ਼ ਆ ਨਾ ਕਰਦੇ ਤਾਂ ਤੁਹਾਡੇ ਮੰਮਾ ਤੁਹਾਨੂੰ ਕਿਉਂ ਘੁਰਦੇ ਦੇਖੋ ਨਾਲ ਤਾਂ ਤੁਹਾਡੇ ਮੰਮਾ ਦਾ ਇਦਾਂ ਹੋਇਆ ਨਹੀਂ ਦਾ ਜੇ ਹੁਣ ਸਾਡੀ ਮੰਮੀ ਜੀ ਨੇ ਉਹ ਬੱਚਿਆਂ ਨੂੰ ਘੁਰਦੇ ਆ ਤਾ ਅਸੀਂ ਕਦੇ ਨਹੀਂ ਉਹਨਾਂ ਨੂੰ ਕੁਝ ਕਹਿੰਦੇ ਅਸੀਂ ਇਹ ਕਹਿੰਦੇ ਕਿ ਪੁੱਤ ਤੂੰ ਇਹ ਕੰਮ ਕਿਉਂ ਕੀਤਾ ਤੂੰ ਦਾਦਾ ਦਾਦੀ ਮੇਰੇ ਤਾਂ ਕਿਤਾ ਤਾਂ ਉਹ ਇਦਾਂ ਕੀਤੀ ਦੇਖੋ ਬਜ਼ੁਰਗਾਂ ਨੂੰ ਜੇ ਆਪਾਂ ਕਹੀਏ ਬਜ਼ੁਰਗਾਂ ਦਾ ਸੁਭਾਅ ਬਦਲ ਲੈਣਗੇ ਬਜ਼ੁਰਗ ਨਹੀਂ ਬਦਲ ਸਕਦੇ ਕਿਉਂਕਿ ਉਹਨਾਂ ਨੂੰ 70 70 ਸਾਲ ਹੋ ਗਏ ਇਸੇ ਚੀਜ਼ ਨੂੰ ਹੰਡਾਉਂਦੇ ਨੂੰ ਉਹ ਜਿਹੇ ਜਿਹੇ ਮਾਹੌਲ 'ਚ ਪਲੇ ਹੋਏ ਨੇ ਜਿੱਦਾਂ ਦਾ ਉਹਨਾਂ ਦਾ ਅੱਗੇ ਚਲੇ ਕਿਉਂਕਿ ਅੱਗੇ ਇਸੇ ਚੀਜ਼ ਦੇ ਨਾਲ ਬੱਚਿਆਂ ਨੂੰ ਪਾਲਿਆ ਜਾਂਦਾ ਸੀਗਾ ਬੱਚੇ ਵੀ ਡੰਡੇ ਦੀ ਤਰ੍ਹਾਂ ਸਿੱਧੇ ਹੁੰਦੇ ਸੀ ਹੁਣ ਲਾ ਲੋ ਚਾਹੇ ਕੁਝ ਵੀ ਹੈ ਬੱਚਾ ਆਪਦੀ ਰੋਜੀ ਰੋਟੀ ਤੋਂ ਨਹੀਂ ਮਰਦਾ ਸੀਗਾ ਪਰ ਅੱਜ ਕੱਲ੍ਹ ਵਾਲੇ ਆਏ ਖੁੱਲੇ ਚੱਲਦੇ ਆ ਏਟੀਐਮ ਬਣੇ ਹੋਏ ਆ ਆਪਾਂ ਨਾਲ ਵਾਸਤੇ ਜਿੰਨੇ ਚਾਹੀਦੇ ਨੇ ਲੈ ਪੁੱਤ ਲੈ ਜਾ ਇਹ ਚੀਜ਼ਾਂ ਨੂੰ ਬੰਦ ਕਰ ਦੋ ਕੁਝ ਨਿਯਮ ਨੇ ਅਪਣਾਓ ਸਵੇਰੇ ਉੱਠਣ ਸਾਰ ਪਹਿਲਾਂ ਬੱਚੇ ਨੂੰ ਪਿਆਰ ਨਾਲ ਉਠਾਓ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਹੋ ਤਾਂ ਉਸ ਨੂੰ ਉਸ ਫਤੇ ਬਲਾਓ ਰਾਮ ਰਾਮ ਬਲਾਓ ਜੋ ਵੀ ਤੁਹਾਡਾ ਧਰਮ ਹੈ ਤੁਸੀਂ ਉਸ ਨੂੰ ਬੱਚੇ ਨੂੰ ਪਿਆਰ ਨਾਲ ਉਠਾਓ ਫਿਰ ਉਹਨੂੰ ਪਿਠਾ ਕੇ ਵਾਹਿਗੁਰੂ ਵਾਹਿਗੁਰੂ ਜਪਾਓ ਉਸ ਤੋਂ ਬਾਅਦ ਜੋ ਮਾਂ ਕਰੇ ਖੁਦ ਕਰੇਗੀ ਨਾ ਬੱਚੇ ਦੇ ਸਾਹਮਣੇ ਬੱਚਾ ਉਹ ਚੀਜ਼ ਨੂੰ ਕਰੇਗਾ ਹੀ ਕਰੇਗਾ ਫਿਰ ਉਸ ਤੋਂ ਬਾਅਦ ਉੱਠ ਕੇ ਜਿਵੇਂ ਤੁਸੀਂ ਆਪਣੇ ਬਜ਼ੁਰਗਾਂ ਦੇ ਪੈਰੀਂ ਹੱਥ ਲਾਉ ਤਾਂ ਤੁਸੀਂ ਬੱਚੇ ਨੂੰ ਕਹੋ ਵੀ ਬੇਟਾ ਤੁਸੀਂ ਵੀ ਪੈਰੀਂ ਹੱਥ ਲਾਓ ਦਾਦਾ ਜੀ ਨੇ ਦਾਦੀ ਜੀ ਨੇ ਪਾਪਾ ਨੇ ਵੀ ਇਦਾਂ ਆਪਣੇ ਵੀ ਉਹ ਕੋਲ ਵੀ ਬੇਟਾ ਮम्मा ਦੇ ਵੀ ਇਦਾਂ ਕਰ ਦਿੰਦੇ ਨੇ ਜੇ ਕੋਈ ਰਿਸ਼ਤੇਦਾਰ ਆਉਂਦਾ ਵੀ ਪਤਾ ਉਹਨਾਂ ਨੂੰ ਫਤਿਹ ਬਲਾਉਂਦੀ ਹੁੰਦੀ ਹੈ ਜਾਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਹੁੰਦੇ ਤੁਸੀਂ ਇਹ ਚੀਜ਼ ਨੂੰ ਨਾ 1 ਮਹੀਨਾ ਕਰਕੇ ਦੇਖ ਲਿਓ ਤਾਂ ਤੁਹਾਡੇ ਬੱਚੇ ਦਾ ਸੁਭਾਅ ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਇਹ ਤਾਂ ਅਸੀਂ ਕੁਝ ਕੀਤਾ ਹੀ ਨਹੀਂ ਹੈਗਾ ਵੀ ਬੱਚਾ ਸਾਡਾ ਇੰਨਾ ਕਿਵੇਂ ਚੇਂਜ ਹੋ ਗਿਆ ਤੇ ਦੂਸਰੀ ਗੱਲ ਜਦੋਂ ਵੀ ਤੁਸੀਂ ਰੋਟੀ ਬਣਾਉਣੀ ਹੋ ਨਾ ਬੱਚੇ ਨੂੰ ਪਹਿਲਾਂ ਦੂਸਰੇ ਦੀ ਇੱਜ਼ਤ ਕਰਨੀ ਸਿਖਾਓ ਫੇਰ ਬੱਚਾ ਤੁਹਾਡੀ ਇੱਜ਼ਤ ਕਰੇਗਾ ਫਿਰ ਉਸ ਨੂੰ ਕਹੋ ਵੀ ਆਹ ਦਾਦਾ ਜੀ ਨੂੰ ਫੜਾਓ ਬੇਟਾ ਜੀ ਆਹ ਦਾਦੀ ਜੀ ਨੂੰ ਫੜਾਓ ਬੇਟਾ ਜੀ ਜਾਂ ਤੁਸੀਂ ਪਾਪਾ ਤੋਂ ਖਾਓ ਜਾ ਕੇ ਜਾਂ ਦਾਦਾ ਜੀ ਤੋਂ ਖਾਓ ਰੋਟੀ ਜਾਂ ਦਾਦੀ ਜੀ ਤੋਂ ਖਾਓ ਹੈ ਜੇ ਤੁਸੀਂ ਆਹ ਗੱਲੇ ਜੇ ਕੋਈ ਬੱਚਾ ਗਲਤੀ ਕਰਦਾ ਤਾਂ ਤੁਸੀਂ ਉਸ ਨੂੰ ਉੱਥੇ ਰੋਕੋ ਵੀ ਬੇਟਾ ਤੂੰ ਆਹ ਗਲਤੀ ਕੀਤੀ ਨਾ ਤੈਨੂੰ ਪਾਪਾ ਬਹੁਤ ਗੋਡਾ ਰੰਟਣਗੇ ਉਸ ਟਾਈਮ ਜਦੋਂ ਪਾਪਾ ਨੂੰ ਥੋੜਾ ਜਿਹਾ ਆਪਣੇ ਹਸਬੰਡ ਨੂੰ ਜਾ ਕੇ ਕਹੋ ਵੀ ਹਾਂ ਜੀ ਤੁਸੀਂ ਥੋੜਾ ਜਿਹਾ ਉਹਨੂੰ ਘੂਰੋ ਤੇ ਤੁਸੀਂ ਉਹਦੇ ਵਿੱਚ ਇੰਟਰਫੇਅਰ ਨਹੀਂ ਕਰੋਗੇ ਤੁਸੀਂ ਖੁਦ ਉਹ ਤੋਂ ਡਰੋਗੇ ਵੀ ਹਾਂ ਜੇ ਪਾਪਾ ਦੇ ਮੂਰੇ ਤੇ ਮਾਂ ਗਲਤੀ ਕਰੀ ਤਾਂ ਪਾਪਾ ਮੈਨੂੰ ਵੀ ਘੂਰਨਗੇ ਤੇ ਤੈਨੂੰ ਵੀ ਘੂਰਨਗੇ ਕਿਉਂਕਿ ਘਰ ਦੇ ਵਿੱਚ ਬੱਚੇ ਨੂੰ ਇੱਕ ਦਾ ਡਰ ਜੁਣਾ ਬਹੁਤ ਜ਼ਰੂਰੀ ਹੈ ਹ 99% ਲੜਕੇ ਲੜਕੀਆਂ ਵਿਗੜਨ ਦਾ ਕਾਰਨ ਇਹੀ ਹੈ ਕਿ ਬਾਪ ਘੂਰਦਾ ਤਾਂ ਮਾਂ ਮੂਰੇ ਹੋ ਜਾਂਦੀ ਹੈ ਲਾਣੇਦਾਰ ਨਹੀਂ ਬਣ ਕੇ ਬਸ ਉੱਥੋਂ ਪੱਟੀ ਮੇਸ ਸੋਡੀ ਸ਼ੁਰੂ ਆ ਉੱਥੋਂ ਤੁਹਾਡੇ ਘਰ ਦਾ ਸਤਿਆਨਾਸ਼ ਸ਼ੁਰੂ ਆ ਦੂਸਰੀ ਗੱਲ ਜਿਹੜੀਆਂ ਲੜਕੀਆਂ ਵਿਗੜ ਚੁੱਕੀਆਂ ਨੇ ਅੱਜ ਕੱਲ ਨਾ ਬਹੁਤ ਜ਼ਿਆਦਾ ਮੈਂ ਤਾਂ ਇਹੀ ਕਹੂੰਗੀ ਪਲੀਜ਼ ਬੱਚੇ ਤੁਸੀਂ ਸੰਭਲ ਜੋ ਕਿਉਂਕਿ ਆਉਣ ਵਾਲਾ ਸਮਾਂ ਇੰਨਾ ਖਤਰਨਾਕ ਆ ਰਿਹਾ ਹੈ ਇਹ ਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਕੁਝ ਹੋ ਰਿਹਾ ਹੈ ਬਾਹਰ ਤੁਸੀਂ ਮੜਾ ਜਾ ਬਾਹਰ ਨਿਕਲ ਜਾਓ ਇੰਨੀ ਸ਼ਰਮ ਆਉਂਦੀ ਹੈ ਨਾ ਆਪਦੇ ਆਪ ਨੂੰ ਵੀ ਬਸ ਕੁਝ ਬੋਲ ਨਹੀਂ ਸਕਦੇ ਇਹ ਮਾਡਰਨ ਬੰਨਾ ਨਹੀਂ ਹੈਗਾ ਇਹ ਤੁਹਾਡੀ ਆਜ਼ਾਦੀ ਨਹੀਂ ਹੈਗੀ ਤੁਹਾਡਾ ਮਾਡਰਨ ਬੰਨਾ ਤੁਹਾਡੀ ਆਜ਼ਾਦੀ ਇਹ ਹੈ ਕਿ ਤੁਸੀਂ ਉਸ ਮੰਜ਼ਲ ਤੇ ਪਹੁੰਚੋ ਕਿ ਤੁਹਾਨੂੰ ਦੇਖਣ ਵਾਲੇ ਦੀਆਂ ਅੱਖਾਂ ਨੀਮੀਆਂ ਹੋ ਜਾਣ ਤੇ ਉਹ ਕਹੇ ਵੀ ਹਾਂ ਉਹ ਫਲਾਣੀ ਦੀ ਕੁੜੀ ਵਰਗੇ ਸਾਰੇ ਬੱਚੇ ਉਹ ਫਲਾਣੀ ਦੀ ਧੀ ਨਾ ਅੱਜ ਅਜੇ ਹੀ ਪੋਸਟ ਤੇ ਹੈਗੀ ਅਜੇ ਹੀ ਜੌਬ ਕਰ ਰਹੀ ਹੈਗੀ ਕਿ ਉਹਨੇ ਸਾਰੇ ਮਾਪੇ ਦਾ ਸਾਰੇ ਪਿੰਡ ਦਾ ਸਾਰੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ ਇਹ ਨਹੀਂ ਹੈਗਾ ਵੀ ਛੋਟੇ-ਛੋਟੇ ਕੱਪੜੇ ਪਾ ਕੇ ਆਪਾਂ ਸਾਰਾ ਦਿਨ ਵਾਰਾ ਕਰਦੀਆਂ ਆਸ਼ਕੀਆਂ ਕਰਦੇ ਫਿਰੀ ਇਸ ਦੇ ਨਾਲ ਤੁਹਾਡੇ ਮਾਪੇ ਬਾਬ ਦੀ ਤਾਂ ਇੱਜ਼ਤ ਖਰਾਬ ਹੋਵੇਗੀ ਹੋਵੇਗੀ ਤੁਹਾਡੀ ਵੀ ਹੋਵੇਗੀ ਤੇ ਤੁਹਾਡੇ ਰਿਸ਼ਤੇਦਾਰਾਂ ਦੀ ਤੇ ਤੁਹਾਡੇ ਪਿੰਡ ਦੀ ਸਾਰਿਆਂ ਦੀ ਹੀ ਹੋਵੇਗੀ ਇਹ ਚੀਜ਼ਾਂ ਮੇਰੀਆਂ ਗੱਲਾਂ ਤੁਹਾਨੂੰ ਬਹੁਤ ਕੜਵੀਆਂ ਲੱਗਣਗੀਆਂ ਜਿਹੜੇ ਕਿ ਛੋਟੇ ਬੱਚੇ ਹੈਗੇ ਹਨਾ ਉਹਨਾਂ ਨੂੰ ਵੀ ਲੱਗਣਗੀਆਂ ਕਈ ਭੈਣਾਂ ਨੂੰ ਵੀ ਲੱਗਣਗੀਆਂ ਪਰ ਪਲੀਜ਼ ਸੱਚ ਸੱਚ ਹੀ ਹੁੰਦਾ ਕਹਿੰਦੇ ਜਿਹੜਾ ਮੈਂ ਤੁਹਾਨੂੰ ਇਹ ਦੱਸਿਆ ਨਾ ਆਪਣੀਆਂ ਬੱਚੀਆਂ ਨੂੰ ਨਾ ਹਰੇਕ ਗੱਲ ਸਮਝਾਓ ਵੀ ਪੋਤੇ ਘਰ ਦੇ ਵਿੱਚ ਆਹ ਕੰਮ ਐ ਕਰਨਾ ਜਦੋਂ ਬੱਚਾ ਦੇਖੋ 10 15 ਸਾਲ ਤੋਂ ਵੱਡਾ ਹੋ ਜਾਂਦਾ ਉਦੋਂ ਬੱਚੇ ਨੂੰ ਘੂਰਨਾ ਜਾਂ ਬੱਚੇ ਦੇ ਥੱਪੜ ਮਾਰਨਾ ਇਹ ਚੀਜ਼ ਨੂੰ ਛੱਡ ਦਿਓ ਉਸ ਤੋਂ ਜੋ ਵੀ ਤੁਸੀਂ ਘਰ ਦੇ ਵਿੱਚ ਲੈਣ ਦੇਣ ਕਰਦੇ ਹੋ ਕੋਈ ਕਰਜ਼ਾ ਲੈਣੇ ਹੋ ਕੁਝ ਵੀ ਕਰਦੇ ਹੋ ਹਨ ਉਹ ਚੀਜ਼ ਨੂੰ ਬੱਚੇ ਨੂੰ ਪਤਾ ਹੋਣੀ ਚਾਹੀਦੀ ਹੈ ਤਾਂ ਕਿ ਬੱਚਾ ਵੀ ਵੱਡਾ ਹੋ ਕੇ ਉਸ ਚੀਜ਼ ਨੂੰ ਆਪਣੇ ਮਾਈਂਡ 'ਚ ਰੱਖ ਕੇ ਖਰਚਾ ਕਰਨ ਤੋਂ ਪਹਿਲਾਂ ਉਹ ਸੋਚੇ ਗਲਤ ਕੰਮ ਕਰਨ ਤੋਂ ਪਹਿਲਾਂ ਉਹ ਸੋਚੇ ਛੋਟੇ ਬੱਚਿਆਂ ਦਾ ਦੇਖੋ ਮੈਂ ਤੁਹਾਨੂੰ ਦੱਸਿਆ ਜਿਵੇਂ ਮੈਂ ਕਹਿ ਵੀ ਤੁਸੀਂ ਆਪਣੇ ਪਤੀ ਦੀ ਇੱਜ਼ਤ ਕਰਨ ਲੱਗੋ ਆਪਣੇ ਵੱਡੇ ਬਜ਼ੁਰਗਾਂ ਦੀ ਇੱਜ਼ਤ ਕਰਨ ਲੱਗੋ ਬੱਚੇ ਨੂੰ ਪਿਆਰ ਨਾਲ ਜੋ ਵੀ ਤੁਸੀਂ ਕਰਾਓਗੇ ਪੁੱਤ ਆ ਐਂ ਕਰ ਲੈ ਪੁੱਤ ਆ ਐਂ ਕਰ ਲੈ ਉਹ ਤੁਹਾਡੀ ਗੱਲ ਦੇ ਕਿਉ ਮੰਨੇਗਾ ਹੀ ਮੰਨੇਗਾ ਇਹ ਮੈਂ 101% ਲਿਖ ਕੇ ਦੇਣ ਲਈ ਕਹਾਂ ਕਦੇ ਨਹੀਂ ਹੋ ਸਕਦਾ ਤੁਹਾਡਾ ਬੱਚਾ ਨਾ ਤੇ ਇੱਕ ਨਾ ਮਾਵਾ ਜ਼ਰੂਰ ਆਪਣੇ ਬੱਚਿਆਂ ਲਈ ਕਿ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ ਉਹਨਾਂ ਦੇ ਸਿਰ ਤੇ ਆਤਰਾ ਕੇ ਕਰੋ ਚਾਹੇ ਤੁਸੀਂ ਵੈਸੇ ਕਰਕੇ ਉਹਨਾਂ ਦੇ ਨਿਮਿਤ ਅਰਦਾਸ ਕਰਕੇ ਵਾਹਿਗੁਰੂ ਜੀ ਮੈਂ ਇਹ ਪਾਠ ਕੀਤਾ ਇਸ ਦਾ ਫਲ ਮੇਰੇ ਬੱਚੇ ਨੂੰ ਮਿਲੇ ਮੇਰੇ ਬੱਚੇ ਦਾ ਦੇਖੋ ਪਿਤਾ ਜੀ ਇਸ ਵਿੱਚ ਕੁਝ ਨਹੀਂ ਹੈਗਾ ਮੈਂ ਕਿਤੇ ਉਹਦੀ ਰਾਖੀ ਨਹੀਂ ਕਰ ਸਕਦੀ ਆਪ ਜੀ ਅੰਗ ਸੰਗ ਸਹਾਇ ਹੋ ਕੇ ਬੱਚਿਆਂ ਦੇ ਨਾਲ ਰਹਿ ਕੇ ਉਹਨਾਂ ਨੂੰ ਮਾੜੇ ਕਰਮ ਤੋਂ ਬਚਾਉਣਾ ਉਹਨਾਂ ਨੂੰ ਮਾੜੇ ਕੰਮ ਤੋਂ ਬਚਾਉਣਾ ਤਾਂ ਬੱਚੇ ਦਾ ਹੌਲੀ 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 ਜਿਹੜਾ ਦਿਮਾਗ ਹੈ ਨਾ ਉਸ ਚੀਜ਼ ਤੋਂ ਮੁੜਨ ਦੇ ਚੀਕਾ ਜਿਹੜੀਆਂ ਪਹਿਣਾ ਅੱਜ ਕੱਲ ਲੜਕੀਆਂ ਤੋਂ ਬਹੁਤ ਦੁਖੀ ਨੇ ਨਾ ਤਾਂ ਥੋੜਾ ਜਿਹਾ ਤੁਹਾਨੂੰ ਉਥੇ ਸਖਤ ਵੀ ਹੋਣਾ। ਤੁਸੀਂ ਉਹਨਾਂ ਨੂੰ ਹਰ ਇੱਕ ਗੱਲ ਦੀ ਖੁੱਲ੍ਹ ਦਿੱਤੀ ਹੋਈ ਐ। ਉਹ ਖੁੱਲ੍ਹ ਤੋਂ ਜਦੋਂ ਠੀਕ ਐ ਉਹ ਰੁੱਸਣਗੇ ਫੇਰ ਸਰ ਕੇ ਵੀ ਬੈਠਣਗੇ। ਤੁਸੀਂ ਉਹਨਾਂ ਨੂੰ 10 ਦਿਨ 15 ਦਿਨ ਦਾ ਮੌਕਾ ਦਿਓ। ਹੌਲੀ-ਹੌਲੀ ਜਦੋਂ ਹਰ ਇੱਕ ਗੱਲ ਉਹਨਾਂ ਦੇ ਸਮਝ ਆਊਗੀ ਕਿਉਂਕਿ ਜਿਹੜੀ 18 ਤੋਂ ਲੈ ਕੇ 25 ਸਾਲ ਦੀ ਉਮਰ ਹੁੰਦੀ ਐ ਨਾ ਇਸ ਵਿੱਚ ਕੁਝ ਨਹੀਂ ਪਤਾ ਲੱਗਦਾ ਵੀ ਕੀ ਕਰ ਰਹੇ ਆ। ਪਰ ਬਾਅਦ ਦੇ ਵਿੱਚ ਪਸਤਾਵਾ ਹੀ ਹੁੰਦਾ ਐ ਫਿਰ ਵੀ ਬੱਚੇ ਇਹੀ ਕਹਿਣਗੇ ਵੀ ਮੰਮੀ ਤੁਸੀਂ ਤਾਂ ਸਿਆਣੀ ਸੀ ਤੁਸੀਂ ਮੈਨੂੰ ਉਦੋਂ ਰੋਕ ਲੈਂਦੇ। ਤਾਂ ਤੁਸੀਂ ਥੋੜਾ ਜਾਂ ਸੰਭਲੋ ਇਹ ਕੋਈ ਟੂਨੇ ਟੋਟਕਿਆਂ ਦੇ ਨਾਲ ਬੱਚੇ ਚੰਬੜਾਏ ਹੋਏ ਠੀਕ ਨਹੀਂ ਹੁੰਦੇ ਇਹ ਚੀਜ਼ਾਂ ਦੇ ਨਾਲ ਬੱਚੇ ਉਹ ਠੀਕ ਹੁੰਦੇ ਨੇ ਜਿਹੜੇ ਕਿ ਆਪਾਂ ਨੂੰ ਹੁੰਦਾ ਵੀ ਹਾਂ ਕਈ ਵਾਰੀ ਕਿਸੇ ਦਾ ਕਾਰਨ ਕਰਕੇ ਕੋਈ ਬੱਚਾ ਡਿਪਰੈਸ਼ਨ ਦੇ ਵਿੱਚ ਚਲੇ ਗਿਆ ਆਪਾਂ ਉਹਨੂੰ ਠੀਕ ਕਰ ਸਕਦੇ ਹਾਂ ਇਹ ਮੈਂ ਤੁਹਾਨੂੰ ਬਾਰ ਬਾਰ ਕਹਿਣੀ ਆ ਵੀ ਇੱਕ ਜਪਜੀ ਸਾਹਿਬ ਜੀ ਦਾ ਪਾਠ ਆਪਣੇ ਬੱਚਿਆਂ ਦੇ ਨਿਮਿਤ ਜ਼ਰੂਰ ਕਰਾਇਆ ਕਰੋ ਜਲ ਉਹਨਾਂ ਨੂੰ ਪਲਾਇਆ ਕਰੋ ਕੋਲੇ ਜਲ ਰੱਖ ਕੇ ਕਰ ਲਿਆ ਕਰੋ ਤਾਂ ਤੁਹਾਡੇ ਬੱਚਿਆਂ ਦੀ ਬੁੱਧੀ ਬਦਲਣੀ ਬਿਲਕੁਲ ਸ਼ੁਰੂ ਹੋ ਜੂਗੀ ਉਹਨਾਂ ਦਾ ਖਾਣਾ ਬਣਾਉਣੇ ਹੋ ਟੀਫਣ ਬਣਾਉਣੇ ਹੋ ਉਸ ਟਾਈਮ ਵਾਇਗਰੋ ਸਿਮਰਨ ਕਰੋ ਕਿਉਂਕਿ ਆਕੇ ਆਪਦੇ ਘਰ ਵਾਲਿਆਂ ਨੂੰ ਸਿੱਧੀਆਂ ਗਾਲਾਂ ਕੱਢਦੇ ਆ ਬੋਲਦੇ ਆ ਪੁੱਠਾ ਉਹੀ ਬੱਚਾ ਐਕਸੈਪਟ ਕਰਦਾ ਤਾਂ ਪਲੀਜ਼ ਥੋੜਾ ਸੰਭਲ ਜੋ ਨਹੀਂ ਤਾਂ ਆਉਣ ਵਾਲਾ ਬੁਢਾਪਾ ਦੇਖੋ ਆਪਣੇ ਵਾਲੇ ਜਿਹੜੇ ਮਾਂ ਬਾਪ ਨੇ ਉਹ ਵਿਚਾਰੇ ਫੇਰ ਵੀ ਥੋੜਾ ਜਿਆਦਾ ਸੁੱਖ ਦਾ ਕਟ ਰਹੇ ਨੇ ਆਪਾਂ ਨੇ ਤਾਂ ਮੈਨੂੰ ਲੱਗਦਾ ਇਹ ਕਿਸ ਨੂੰ ਰੋਟੀ ਵੀ ਨਸੀਬ ਨਾ ਹੋਵੇ ਕਿਉਂਕਿ ਅਜਿਹਾ ਮਾਹੌਲ ਚੱਲ ਰਿਹਾ ਜੇ ਮੈਂ ਤੁਹਾਨੂੰ ਕਿਸੇ ਨੂੰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਜਿਹੜਾ ਮੈਂ ਤੁਹਾਨੂੰ ਇਹ ਦੱਸਿਆ ਹੈ ਤਾਂ ਇਸ ਤਰੀਕੇ ਨਾਲ ਕਰੋਗੇ ਤੁਹਾਡਾ ਬੱਚਾ ਪੜ੍ਹਾਈ ਦੇ ਵਿੱਚ ਟੌਪ ਵੀ ਕਰੇਗਾ ਤੁਹਾਡੀ ਸੇਵਾ ਵੀ ਕਰੇਗਾ ਸਾਰਾ ਕੁਝ ਕਰੇਗਾ ਪਰ ਥੋੜਾ ਜਿਆਦਾ ਤੁਹਾਨੂੰ ਸਟ੍ਰਿਕਟ ਹੋਣਾ ਪਵੇਗਾ ਤੁਹਾਨੂੰ ਸਖਤ ਹੋਣਾ ਪਵੇਗਾ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਰਹੋ ਤੇ ਥੋੜਾ ਜਿਹਾ ਖੁਦ ਨੂੰ ਚੇਂਜ ਕਰੋ ਬੱਚਾ ਤਾਂ ਆਪਣੇ ਆਪ ਹੀ ਚੇਂਜ ਹੋ ਜਾਵੇਗਾ ਸੱਚ ਜੀ